ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ? ਹੋਰ ਲਾਈਵ ਤੇ ਆਓ, ਗੱਲਾਂ ਬਾਤਾਂ ਕਰੀਏ। ਕੀ ਬਣਾ ਰਹੇ ਜੀ? ਵਾਹਿਗੁਰੂ ਚੜ੍ਹਦੀ ਲਾਈਕ ਕਮੈਂਟ ਕਰ ਦਿਓ ਬਾਈ ਜੀ। ਕਿੱਦਾਂ ਸਾਰੇ ਠੀਕ ਠਾਕ ਹੈ? ਵਾਹਿਗੁਰੂ ਚੜ੍ਹਦੀ ਕਲਾ ਰੱਖੀ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਹੋਰ ਤੁਹਾਡਾ ਦਿਲੋਂ ਧੰਨਵਾਦ ਏ, ਤੁਸੀਂ ਸਾਡੇ ਨਾਲ ਲਾਈਵ ਤੇ ਆ ਕੇ ਗੱਲਾਂ ਬਾਤਾਂ ਕਰ ਰਹੇ ਜੇ। ਬਹੁਤ ਬਹੁਤ ਮਿਹਰਬਾਨੀ। ਚਾਰ ਲਾਈਵ ਤੇ ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੀ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾ ਦਿਓ ਗੱਲਾਂ ਤੇ ਬਾਤਾਂ, ਕਿੱਦਾਂ ਸਾਰੇ ਠੀਕ ਠਾਕ? ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ ਆ? ਪਰਮਾਤਮਾ ਦਾ ਸ਼ੁਕਰ, ਪਰਮਾਤਮਾ ਦਾ ਧੰਨਵਾਦ ਜਿਹੜੇ ਤੁਸੀਂ ਸਾਡੇ ਨਾਲ ਲਾਈਵ ਤੇ ਆ ਕੇ ਗੱਲਾਂ ਬਾਤਾਂ ਕਰ ਰਹੇ ਜੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਲਾਈਕ ਕਮੈਂਟ ਕਰ ਦਿਓ। ਪੰਜ ਲਾਈਵ ਤੇ ਦਿਲੋਂ ਧੰਨਵਾਦ। ਹੋਰ ਸੁਣਾਓ ਗੱਲਾਂ ਬਾਤਾਂ, ਕਿੱਦਾਂ ਸਾਰੇ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੀ, ਦਿਲੋਂ ਸਲੂਟ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ। ਲਾਈਕ ਕਮੈਂਟ ਕਰ ਦਿਓ। ਕਿੱਦਾਂ ਸਾਰੇ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਦਿਲੋਂ ਸਲੂਟ, ਦਿਲੋਂ ਧੰਨਵਾਦ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਕੀ ਬਣਦਾ ਪਿਆ ਤੁਹਾਡਾ? ਕਿਰਪਾ ਬਾਬੇ ਨਾਨਕ ਦੀ, ਮਿਹਰਾਂ। ਚਲੋ ਸ਼ੁਕਰੀਆ, ਕਿਰਪਾ ਹੀ ਚਾਹੀਦੀ ਹੈ। ਬਹੁਤ ਬਹੁਤ ਮਿਹਰਬਾਨੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ। ਹੋਰ ਨਵੀਂ ਤਾਜ਼ੀ ਸੁਣਾ ਦਿਓ। ਚਾਰ ਲਾਈਵ ਤੇ ਦਿਲੋਂ ਧੰਨਵਾਦ ਵੀਰੇ, ਲਾਈਕ ਕਮੈਂਟ ਕਰ ਦਿਓ। ਕਿੱਦਾਂ ਸਾਰੇ ਠੀਕ ਠਾਕ? ਸ਼ੁਕਰੀਆ, ਸ਼ੁਕਰੀਆ, ਵਾਹਿਗੁਰੂ ਦਾ ਸ਼ੁਕਰੀਆ। ਬੜੀ ਮਿਹਰ ਬਾਬੇ ਨਾਨਕ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ। ਤੁਸੀਂ ਸਾਡੇ ਨਾਲ ਲਾਈਵ ਤੇ ਆਏ ਜੇ, ਗੱਲਾਂ ਬਾਤਾਂ ਕਰ ਰਹੇ ਜੇ ਵੀਰੇ, ਲਾਈਕ ਤੇ ਕਮੈਂਟ ਕਰ ਦਿਆ ਕਰੋ। ਕਿੱਦਾਂ ਸਾਰੇ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ।
ਨਵੀਂ ਤਾਜ਼ੀ ਸੁਣਾ ਦਿਓ, ਕੀ ਹਾਲ ਆ? ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਯਾਰਾਂ ਦੋਸਤਾਂ ਤੇ ਭੈਣਾਂ ਭਰਾਵਾਂ ਤੇ। ਚਾਰ ਲਾਈਵ ਤੇ ਆ, ਦਿਲੋਂ ਧੰਨਵਾਦ ਏ ਵਾਹਿਗੁਰੂ, ਤੇਰਾ ਸ਼ੁਕਰੀਆ, ਤੇਰੀ ਮਿਹਰਬਾਨੀ। ਤੁਸੀਂ ਸਾਡੇ ਨਾਲ ਲਾਈਵ ਤੇ ਗੱਲਾਂ ਬਾਤਾਂ ਕਰ ਰਹੇ ਜੇ। ਚਲੋ ਧੰਨਵਾਦ ਵੀਰੇ, ਲਾਈਕ ਕਮੈਂਟ ਕਰ ਦਿਓ। ਕਿੱਦਾਂ, ਸਾਰੇ ਠੀਕ ਠਾਕ ਏ? ਹੋਰ ਕੀ ਬਣਾ ਰਹੇ ਜੇ? ਰੋਟੀ ਪਾਣੀ ਛਕ ਲਿਆ ਇੱਕ ਵਾਲਾ, ਦੁਪਹਿਰ ਵਾਲਾ? ਬਹੁਤ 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 ਮਿਹਰਬਾਨੀ ਵੀਰੇ, ਤੁਸੀਂ ਸਾਡੇ ਨਾਲ ਲਾਈਵ ਤੇ ਆ ਗਏ। ਵੀਰੇ, ਲਾਈਕ ਤੇ ਕਮੈਂਟ ਕਰ ਦਿਆ ਕਰੋ, ਕਿੱਥੋਂ ਕਿਹੜੇ ਕਿਹੜੇ ਸ਼ਹਿਰੋਂ ਜੇ। ਬਹੁਤ ਬਹੁਤ ਮਿਹਰਬਾਨੀ ਵੀਰੇ, ਦਿਲੋਂ ਤੁਹਾਡਾ ਧੰਨਵਾਦ ਏ, ਤੁਹਾਨੂੰ ਸਲੂਟ ਏ। ਤੁਹਾਡਾ ਪਰਿਵਾਰ ਸਭ ਠੀਕ ਠਾਕ ਹੋਵੇਗਾ। ਬਹੁਤ ਬਹੁਤ ਮਿਹਰਬਾਨੀ। ਨਵੀਂ ਤਾਜ਼ੀ ਸੁਣਾ ਦਿਓ, ਹੋਰ ਗੱਲਾਂ ਬਾਤਾਂ ਠੀਕ ਠਾਕ? ਬਹੁਤ ਬਹੁਤ ਮਿਹਰਬਾਨੀ ਹੈ। ਦਿਲੋਂ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਮਿਹਰਬਾਨੀ ਆ, ਧੰਨਵਾਦ ਆ। ਹੋਰ ਸੁਣਾਓ, ਗੱਲਾਂ ਬਾਤਾਂ ਠੀਕ ਠਾਕ? ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸੁਣਾ ਦਿਓ ਨਵੀਂ ਤਾਜ਼ੀ। ਸਾਰੇ ਠੀਕ ਠਾਕ ਜੇ? ਪਰਿਵਾਰ ਚੜ੍ਹਦੀ ਕਲਾ ਚ ਆ? ਬਹੁਤ ਬਹੁਤ ਮਿਹਰਬਾਨੀ, ਤੁਸੀਂ ਲਾਈਵ ਤੇ ਆਏ ਜੇ, ਦਿਲੋਂ ਧੰਨਵਾਦ ਤੁਹਾਡਾ, ਦਿਲੋਂ ਸਲੂਟ ਹੈ।
ਦੋ ਲਾਈਵ ਤੇ ਆ, ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਬਹੁਤ ਬਹੁਤ ਮਿਹਰਬਾਨੀ ਹੈ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਮਿਹਰਬਾਨੀ ਆ, ਸ਼ੁਕਰੀਆ, thank you ਆ। ਹੋਰ ਗੱਲਾਂ ਬਾਤਾਂ ਕਿਵੇਂ? ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਸੁਣਾ ਦਿਓ, ਬਾਬੇ ਦੀ ਕਿਰਪਾ ਨਾਨਕ ਦੀ। ਉਹ ਹਾਂਜੀ, ਸਤਿ ਸ਼੍ਰੀ ਅਕਾਲ। ਤਿੰਨ ਲਾਈਵ ਤੇ, ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੋਰ ਕਿੱਦਾਂ ਹੈ? ਅਗਲੇ ਕਰ ਦਿਓ ਲਾਈਕ ਕਮੈਂਟ, ਬਹੁਤ ਬਹੁਤ ਮਿਹਰਬਾਨੀ, ਦਿਲੋਂ ਧੰਨਵਾਦ। ਹੋਰ ਨਵੀਂ ਤਾਜ਼ੀ ਸੁਣਾ ਦਿਓ, ਕੀ ਬਣਾ ਰਹੇ ਜੇ? ਚਾਰ ਲਾਈਵ ਤੇ ਆ, ਦਿਲੋਂ ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ ਰੱਖੀ, ਬਹੁਤ ਬਹੁਤ ਮਿਹਰਬਾਨੀ। ਇਦਾਂ ਹੀ ਪਿਆਰ ਬਣਾਈ ਰੱਖੀ ਇਹਨਾਂ ਨਾਲ। ਬਹੁਤ ਬਹੁਤ ਮਿਹਰਬਾਨੀ ਵੀਰੇ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਤੁਹਾਡਾ ਪਰਿਵਾਰ ਕਿੱਦਾਂ, ਸਾਰੇ ਠੀਕ ਠਾਕ ਜੇ ਤੁਸੀਂ? ਸ਼ੁਕਰੀਆ, ਮਿਹਰਬਾਨੀ। ਹੋਰ ਗੱਲਾਂ ਬਾਤਾਂ ਸੁਣਾ ਦਿਓ, ਸਾਰੇ ਠੀਕ ਠਾਕ ਜੇ? ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ? ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀਰੇ। ਹੋਰ ਨਵੀਂ ਤਾਜ਼ੀ ਸੁਣਾ ਦਿਓ। ਮਿਹਰਬਾਨੀ, ਦਿਲੋਂ ਧੰਨਵਾਦ ਤੁਹਾਡਾ, ਸਲੂਟ ਏ। ਤੁਸੀਂ ਸਾਡੇ ਨਾਲ ਲਾਈਵ ਤੇ ਜੁੜੇ ਜੇ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਚੜ੍ਹਦੀ ਕਲਾ ਰੱਖੀ। ਬਹੁਤ ਬਹੁਤ ਮਿਹਰਬਾਨੀ ਵੀਰੇ। ਗੱਲਾਂ ਬਾਤਾਂ ਸੁਣਾ ਦਿਓ, ਸਾਰੇ ਠੀਕ ਠਾਕ ਹੋਵੋਗੇ, ਪਰਿਵਾਰ ਤੁਹਾਡਾ ਚੜ੍ਹਦੀ ਕਲਾ 'ਚ ਆ। ਤੁਸੀਂ ਸਾਡੇ ਨਾਲ ਲਾਈਵ ਤੇ ਆਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ।